ਜਾਂ ਸਿੱਖਾਂ ਨਾਲ ਧੱਕਾ ਕਰਨ ਲੱਗ ਜੇ ਸਿੱਖੇ, ਫਿਰ ਤਾਂ ਕੰਮ ਵਕਤ ਮਾੜਾ ਹੀ ਆਊ।
ਨਾ ਕਿਸੇ ਤੋਂ ਲੱਗਣਾ, ਨਾ ਕੋਈ ਲਾ ਸਕੇ ਜਿੰਨੇ ਬਦਲ ਕੇ ਮੋਟਰਾਂ ਲਾ ਕੇ ਇਹ ਕਹਦੇ ਵੀ ਕੋਈ ਹਾਂ ਨਹੀਂ ਲਾਈਆਂ।
ਆਜ਼ਾਦ ਖੜਦਾ ਤਾਂ ਵੋਟ ਉਹਨੂੰ ਪਾਊਂ। ਮੈਂ ਪਹਿਲਾਂ ਵੀ ਉਰੇ ਵੀ ਹਰੇਕ ਨੂੰ ਕਹਿੰਦਾ ਸੀ ਵੀ ਜੇ ਆਜ਼ਾਦ ਖੜ ਗਿਆ ਵੋਟ ਗਾਂਧੀ ਨੂੰ ਪਾਵਾਂ।
ਅੰਕਲ ਜੀ, ਕਿਹੜੀ ਪਾਰਟੀ ਪਸੰਦ ਲੱਗੀ, ਕਿ ਉਮੀਦਵਾਰ ਦੇਖ ਕੇ ਵੋਟ ਪਾਉਂਦੇ ਹੋ?
ਜ਼ਰੂਰ ਜਿਤਾਵਾਂਗੇ ਜੀ, ਮਾਨ ਸਾਹਿਬ ਦੀ ਝੋਲੀ ਪਾਵਾਂਗੇ ਸੀਟ ਜੀ।
ਆਪ ਹੀ ਲੱਗਦੀ ਹੈ ਜੀ ਆਪਾਂ ਨੂੰ।
ਕਰਦੇ ਸਿੱਖਾਂ ਦੀ ਗੱਲ ਨੇ, ਪਰ ਪਹਿਲਾਂ ਵੀ ਅੜਬ ਰਿਹਾ, ਅੜਬਾਈ ਕਰੀ ਗਿਆ।
ਬਾਬਾ ਜੀ, ਤੁਹਾਨੂੰ ਕਿਹੜੀ ਪਾਰਟੀ ਠੀਕ ਲੱਗੀ ਹੈ?
ਨਹੀਂ, ਉਹਨਾਂ ਚੋਂ ਚਲੋ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵਧੀਆ ਸੀ, ਚੰਗੀ ਸੀ।
ਗਾਂਧੀ ਦਾ ਹੀ ਬਣ ਸਕਦਾ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਪਟਿਆਲਾ ਦੀਆਂ ਸੀਟ ਤੋਂ ਸਾਰੇ ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ, ਸਾਰੀਆਂ ਪਾਰਟੀਆਂ ਦੇ ਦਾ। ਵੱਖ-ਵੱਖ ਪਿੰਡਾਂ 'ਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਿਹਾ। ਪਿੰਡ ਲੌਟ 'ਚ ਪਹੁੰਚਿਆ, ਜਿੱਥੇ ਸਾਨੂੰ ਬਹੁਤ ਸਾਰੇ ਨੌਜਵਾਨ, ਬਜ਼ੁਰਗ ਸੱਥ ਵਿੱਚ ਨਜ਼ਰ ਆਏ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਉਮੀਦਵਾਰ ਦੇ ਪੱਖ ਦੇ ਵਿੱਚ ਨੇ, ਕਿਵੇਂ ਦੇ ਹਾਲਾਤ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕੀ ਨਾਮ ਹੈ ਵੀਰੇ?
ਰਣਧੀਰ ਸਿੰਘ ਹੈ ਜੀ।
ਜਿਵੇਂ ਤੁਹਾਡੀ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਸਿਮਰਜੀਤ ਮਾਨ ਸਮੇਤ ਉਮੀਦਵਾਰਾਂ ਦਾ ਐਲਾਨ ਹੋ ਗਿਆ, ਕਿਹੜਾ ਠੀਕ ਲੱਗਿਆ?
ਵੀਰੇ, ਸਾਨੂੰ ਤਾਂ ਹੁਣ ਤਾਂ ਆਮ ਪਾਰਟੀ ਨਾਲ ਜੁੜੇ ਹੋਏ ਹਾਂ ਅਸੀਂ 2 ਸਾਲ ਤੋਂ। ਵਧੀਆ ਕੰਮ ਹੋ ਰਹੇ ਨੇ ਬਹੁਤ। ਭਗਵੰਤ ਮਾਨ ਜੀ ਐਨ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰੇ। ਦੇਖੋ ਜੀ, ਪਹਿਲਾਂ ਲਾਈਟ 24 ਘੰਟੇ ਹੁਣ ਆ ਰਹੀ ਹੈ ਪਿੰਡਾਂ 'ਚ ਤੇ ਮੋਟਰਾਂ ਵਾਲੀ ਲਾਈਟ ਨਹੀਂ ਭੱਜਦੀ। ਤੇ ਹੋਰ ਦੇਖੋ, ਦਵਾਈਆਂ ਦਾ ਪ੍ਰੋਜੈਕਟ ਵੱਧ ਗਿਆ, ਕਲੀਨਿਕ ਖੋਲ੍ਹਤੇ, ਬਹੁਤ ਕੰਮ ਕਰੇ ਨੇ ਮਾਨ ਸਰਕਾਰ ਨੇ। ਇਹੋ ਜਿਹੀ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਵੀ ਬਹੁਤ ਕੰਮ ਕਰਨੇ ਨੇ ਜੀ।
ਜਿਵੇਂ ਡਾਕਟਰ ਬਲਬੀਰ ਸਿੰਘ ਨੇ, ਤੁਸੀਂ ਉਹਨਾਂ ਦਾ ਜ਼ਿਕਰ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ।
ਉਹਨਾਂ ਦਾ ਵੀ ਬਹੁਤ ਵਧੀਆ ਸਹਿਯੋਗ ਨੇ ਜੀ, ਇਹੋ ਜਿਹੀ ਗੱਲ ਨਹੀਂ। ਉਹਨਾਂ ਨਾਲ ਵੀ ਜੁੜੇ ਹੋਏ ਹਾਂ ਅਸੀਂ ਹੁਣ, ਸਾਡੇ ਪਿੰਡੋਂ ਬਹੁਤ ਬੰਦੇ ਜੁੜੇ ਹੋਏ ਨੇ ਤੇ ਵਧੀਆ ਕੰਮ ਕਰ ਰਹੇ ਨੇ।
ਕੀ ਲੱਗਦਾ ਫਿਰ ਵੀ ਡਾਕਟਰ ਬਲਬੀਰ ਸਿੰਘ ਬਾਜੀ ਮਾਰ ਜਾਣਗੇ ਇੱਥੋਂ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਮਾਰਨਗੇ ਜੀ, ਜ਼ਰੂਰ ਜਿਤਾਵਾਂਗੇ ਜੀ, ਮਾਨ ਸਾਹਿਬ ਦੀ ਝੋਲੀ ਪਾਵਾਂਗੇ ਸੀਟ ਜੀ। ਹਾਂਜੀ।
ਪੂਰੇ ਪੰਜਾਬ ਦੀ ਗੱਲ ਕਰੀ ਜਾਵੇ, 13 ਸੀਟਾਂ ਨੇ, ਕਿੰਨੀਆਂ ਕੁ ਸੀਟਾਂ ਲੈ ਜਾਣਗੇ? ਤੁਹਾਨੂੰ ਚਾਂਸ ਕੀ ਲੱਗ ਰਹੇ ਨੇ ਇਹਨਾਂ ਦੇ?
ਪੂਰੇ ਚਾਂਸ ਨੇ ਜੀ, ਸਾਡੇ ਵੱਲੋਂ ਤਾਂ ਪੂਰੇ ਚਾਂਸ ਨੇ 13 13 ਸੀਟਾਂ ਤੇ ਜੀ।
ਪੱਕੀ ਗੱਲ?
ਪੱਕੀ ਗੱਲ ਹੈ ਜੀ, ਸ਼ੋਰ ਕਰਤਾ ਜੀ, ਕਰਤਾ ਜੀ, ਐਲਾਨ ਆ, ਦੇਖ ਲਓ ਜੀ, ਪੱਕੀ ਇਹਦਾ ਜੀ, 100% ਆ ਜੀ।
13-0 ਕਰਤਾ ਤੁਸੀਂ ਤਾਂ। ਠੀਕ ਹੈ।
ਹਾਂਜੀ ਹਾਂਜੀ।
ਜਿਵੇਂ ਵਿਰੋਧੀ ਕਹਿ ਰਹੇ ਸੀ, ਜਿਵੇਂ Sukhbirbadal, ਉਹਨਾਂ ਨੇ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਸੀ, ਉਹ ਕਹਿੰਦੇ ਇਹਨਾਂ ਨੇ ਪੰਜਾਬ ਖਤਰੇ 'ਚ ਪਾਤਾ, ਕਰਜ਼ਾ ਚੜ੍ਹਾਤਾ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਜੀ ਗੱਲਾਂ ਨੇ ਉਹਨਾਂ ਦੀਆਂ ਕਰਨ ਵਾਲੀਆਂ। ਪਹਿਲਾਂ ਕਿਹੜਾ ਖਤਰੇ 'ਚ ਨਹੀਂ ਹੈਗੇ ਜੀ? ਅੱਜ ਤੋਂ 70 ਸਾਲ ਹੋ ਗਏ ਜੀ ਲੁੱਟਦੇ ਆਏ ਨੇ ਆਪਾਂ ਨੂੰ। ਪਹਿਲਾਂ ਸਾਡੇ ਆ ਨਿਗਾਹ ਮਾਰ ਲਓ ਜੀ, ਟੋਭਾ ਦੇਖ ਲਓ ਜੀ, 70 ਸਾਲ ਦਾ ਜੀ, ਪਤਾ ਨਹੀਂ ਕਿੰਨੇ ਕੁ ਗ੍ਰਾਂਟਾਂ ਆ ਗਈਆਂ, ਕਰੋੜਾਂ ਗ੍ਰਾਂਟਾਂ ਆ ਗਈਆਂ ਜੀ, ਅੱਜ ਤੱਕ 1 ਰੁਪਈਆ ਨਹੀਂ ਲੱਗਿਆ ਜੀ ਉਰੇ। ਦੇਖੋ ਜੀ, ਇਹ ਤਾਂ ਕੰਮ ਚੱਲਦੇ ਰਹਿੰਦੇ ਥੋੜ੍ਹੇ। ਹੁਣ 2 ਸਾਲ ਹੋਏ ਨੇ ਇਹ ਸਰਕਾਰ ਆਈ ਨੂੰ, ਹਜੇ ਬਹੁਤ ਟਾਈਮ ਪਿਆ ਜੀ। ਦੇਖਿਓ ਜੀ, ਕੰਮ ਹੁੰਦੇ, ਬਹੁਤ ਕੰਮ ਹੋਣਗੇ, ਇਹੋ ਜਿਹੀ ਗੱਲ ਨਹੀਂ, ਵਧੀਆ ਕੰਮ ਹੋਣਗੇ।
ਬਿਲਕੁਲ। ਤੇ ਜਿਵੇਂ ਮਤਲਬ ਉੱਪਰ ਗੱਲ ਕੀਤੀ ਜਾਵੇ, ਡਾਕਟਰ ਮਨਮੋਹਨ ਸਿੰਘ ਵੀ ਰਹੇ ਨੇ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਚੋਂ ਕਿਹੜਾ ਠੀਕ ਲੱਗਿਆ ਕਿ ਕੋਈ ਵੀ ਨਹੀਂ ਲੱਗਿਆ?
ਨਹੀਂ, ਉਹਨਾਂ 'ਚੋਂ ਚਲੋ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵਧੀਆ ਸੀ, ਚੰਗੀ ਸੀ। ਹਾਂਜੀ, ਉਹਨਾਂ ਨੇ ਚਲੋ ਥੋੜ੍ਹਾ ਜਿਹਾ ਕੰਮ ਵਧੀਆ, ਜਿਹੜੇ ਮੋਦੀ ਸਰਕਾਰ ਆ ਥੋੜ੍ਹਾ ਕਿਸਾਨਾਂ ਬਾਰੇ ਧੱਕਾ ਕੀਤਾ ਜੀ ਇਹਨਾਂ ਨੇ। ਚਲੋ ਜਿਹੜੀ ਸਰਕਾਰ congress ਦੀ ਸਰਕਾਰ ਸੀ, ਮਨਮੋਹਨ ਸਿੰਘ ਜੀ ਵਧੀਆ ਸੀ, ਵਧੀਆ ਉਹਨਾਂ ਦੀ ਸੋਚ ਸੀ, ਇਹੋ ਜਿਹੀ ਗੱਲ ਨਹੀਂ।
ਧੰਨਵਾਦ।
ਓਕੇ।
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਦਿਆਲ ਸਿੰਘ ਹੈ ਜੀ।
ਬਾਬਾ ਜੀ, ਤੁਹਾਨੂੰ ਕਿਹੜੀ ਪਾਰਟੀ ਠੀਕ ਲੱਗੀ ਹੈ?
ਆਪ ਹੀ ਲੱਗਦੀ ਹੈ ਜੀ ਆਪਾਂ ਨੂੰ।
ਅੱਛਾ।
ਹਾਂ, ਹੁਣ ਤਾਂ ਆਪ ਹੈ।
ਅੱਛਾ।
ਹਾਂ।
ਕਿੰਨੀਆਂ ਕੁ ਸੀਟਾਂ ਲੈ ਜਾਣਗੇ punjab ਚੋਂ?
ਸਾਰੇ ਹੀ ਲੈ ਜਾਣਗੇ, ਦੇਖਣਾ ਕੰਮ ਕਰਿਆ ਤੇ ਕੰਮ ਦੀ ਲਿਹਾਜ਼ ਨਾਲ ਤਾਂ।
ਅੱਛਾ।
ਹਾਂਜੀ।
ਤੁਹਾਡੇ ਇੱਥੇ ਜਿਵੇਂ ਸਾਰੀਆਂ ਸੀਟਾਂ ਦਾ ਐਲਾਨ ਹੋ ਗਿਆ ਨਾ, ਡਾਕਟਰ ਧਰਮਵੀਰ ਗਾਂਧੀ ਇਹ ਪਹਿਲਾਂ ਆਪ ਚੋਂ ਖੜੇ ਸੀਗੇ, ਹੁਣ congress ਚੋਂ।
ਹਾਂਜੀ।
ਮਹਾਰਾਣੀ ਪ੍ਰਨੀਤ ਕੌਰ ਪਹਿਲਾਂ congress ਚੋਂ ਸੀ, ਹੁਣ bjp ਚਲੇ ਗਏ। ਇਹਨਾਂ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਤਾਂ ਨਹੀਂ ਪੈਂਦੀ ਜੀ, ਰਾਣੀ ਨੂੰ ਪੈਂਦੀ।
ਅੱਛਾ।
ਹਾਂਜੀ।
ਪਹਿਲਾਂ ਜਿਵੇਂ ਐਮਪੀ ਸੀ ਉਰੇ ਆਉਂਦੇ ਸੀਗੇ?
ਹੈ ਜੀ।
ਪਹਿਲਾਂ ਐਮਪੀ ਸੀਗੇ ਮਹਾਰਾਣੀ ਪ੍ਰਨੀਤ ਕੌਰ, ਇੱਥੇ ਆਉਂਦੇ ਨੇ?
ਨਾ ਨਾ, ਉਹ ਨਹੀਂ, ਉਰੇ ਨਹੀਂ ਆਈ ਹੈਗੀ, ਉਰੇ ਨਹੀਂ ਆਉਂਦੀ।
ਅੱਛਾ।
ਨਾ ਨਾ।
ਨਾ ਜੀ ਨਾ।
ਕੋਈ ਕੰਮ ਕੁੰਮ ਪਿਆ ਤੁਹਾਨੂੰ ਉਹਨਾਂ ਤੱਕ?
ਨਾ, ਕੰਮ ਗਏ ਨਹੀਂ, ਪਾਇਆ ਹੀ ਨਹੀਂ ਕੰਮ ਰੱਬ ਨੇ।
ਅੱਛਾ।
ਹਾਂਜੀ।
ਮਤਲਬ ਇੱਧਰ ਪੈਸਾ ਪੂਸਾ ਲੱਗਦਾ ਰਿਹਾ, ਜਿਵੇਂ ਐਮਪੀ ਦੇ ਪੈਸੇ ਆਉਂਦੇ ਨੇ, ਉਹ ਲੱਗਿਆ ਮਾੜਾ ਮੋਟਾ?
ਗਾਂਧੀ ਨੇ ਤਾਂ ਲਾਏ ਤੇ ਥੋੜ੍ਹੇ ਜਿਹੇ ਸਕੂਲ 'ਚ ਕਮਰਾ ਕੁਮਰਾ।
ਅੱਛਾ।
ਨਹੀਂ, ਜਿਹਨੇ ਕੰਮ ਕਰਿਆ ਚਲੋ ਠੀਕ ਹੈ ਜੀ, ਗਾਂਧੀ ਨੇ ਸਭ।
ਹਾਂ, ਸਕੂਲ 'ਚ ਕਮਰਾ ਬਣਾਤਾ।
ਡਾਕਟਰ ਧਰਮਵੀਰ ਗਾਂਧੀ ਠੀਕ ਸੀਗੇ?
ਹਾਂ, ਉਹ ਉਦੋਂ ਠੀਕ ਸੀ।
ਅੱਛਾ।
ਹਾਂਜੀ ਹਾਂ।
ਉਹ ਜਿਵੇਂ ਮਤਲਬ ਪੋਸਤ ਦੀ ਖੇਤੀ ਦੀ ਮੰਗ ਕਰਦੇ ਸੀਗੇ, ਉਹ ਠੀਕ ਹੈ ਫਿਰ ਗੱਲ?
ਹਾਂ, ਠੀਕ ਹੈ ਜੀ।
ਅੱਛਾ, ਹੋਣੀ ਚਾਹੀਦੀ ਹੈ।
ਠੀਕ ਹੈ, ਉਹ ਤਾਂ ਬਣ ਜੇ ਗੱਲ ਵਧੀਆ।
ਅੱਛਾ।
ਹਾਂਜੀ।
ਮੈਂ ਇਹਨਾਂ ਦੇ ਵੀ ਐਮਐਲਏ ਨੇ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ punjab 'ਚ, ਨੌਜਵਾਨ ਤੇ ਕਿਸਾਨ ਬਚ ਜਾਣਗੇ, ਬਚ ਜਾਣਗੇ।
ਹਾਂ ਜੀ ਹਾਂ, ਬਚ ਜਾਣੇ, ਬਚ ਜਾਣਗੇ ਜੀ।
ਕਿਵੇਂ ਜੀ?
ਉਹਦੇ ਨਾਲ ਤਾਂ ਕੰਮ ਕਰਦਾ ਬੰਦਾ, ਹੋਟਲ ਭੁੱਕੀ ਨਾਲ ਤਾਂ ਫੀਮ ਨਾਲ ਕੰਮ ਕਰੂ।
ਹਾਂ। ਹੂੰ।
ਆ ਦੂਏ ਨਸ਼ੇ ਤਾਂ ਖਾ ਕੇ ਪੈ ਜਾਓ, ਟੀਕੇ ਲਾ ਲਓ ਬਸ। ਹਾਂ।
ਅੱਛਾ।
ਹਾਂ ਜੀ।
ਉਹ ਕਹਿੰਦੇ ਫਿਰ ਸਾਰਾ punjab ਨਾ ਕਿਤੇ ਇੱਥੇ ਪੋਸਤ ਤੇ ਹੋ ਜਾਵੇ।
ਨਹੀਂ ਹੁੰਦਾ।
ਅੱਛਾ।
ਹੁਣ ਉਧਰ ਮਹਾਰਾਸ਼ਟਰ 'ਚ ਗਏ ਤੇ ਅਸੀਂ ਹਜ਼ੂਰ ਸਾਹਿਬ, ਉੱਥੇ ਦੇ ਲੋਕ ਦੇਖਦੇ ਵੀ ਨਹੀਂ ਇਹਨੂੰ ਭੁੱਕੀ ਨੂੰ।
ਹਾਂ, ਠੀਕ ਹੈ। ਹੂੰ
ਹਾਂ, ਉਹ ਆਲੇ ਦੁਆਲੇ ਬੋਰੀਆਂ ਧਰੀਆਂ ਪਈਆਂ ਤੇ ਸੜਕ 'ਤੇ।
ਹੂੰ। ਅੱਛਾ, ਮਤਲਬ ਇਹਦਾ ਚੱਕਰ ਨਹੀਂ ਹੁੰਦਾ ਵੀ ਚਾਹੇ ਜੇ ਖੇਤੀ ਹੁੰਦੀ ਵੀ ਹੈ, ਜ਼ਰੂਰੀ ਨਹੀਂ ਵੀ ਸਾਰੇ ਖਾਣਗੇ ਨਾ।
ਹੁਣ ਸ਼ੱਕਰ ਹੈ, ਚੀਨੀ ਹੈ, ਉਹਨੂੰ ਕਿੰਨੇ ਕੁ ਲੋਕ ਖਾਂਦੇ ਨੇ?
ਹਾਂ ਹਾਂ। ਹੂੰ।
ਚੀਨੀ ਨੂੰ ਤਾਂ ਜਮ੍ਹਾਂ ਸਰਨੇਵੇਂ ਪਾ ਕੇ।
ਹਾਂ, ਬਿਲਕੁਲ।
ਜੇ ਆਮ ਹੋਊਗੀ ਫਿਰ ਕੋਈ ਨਹੀਂ ਖਾਂਦਾ ਇੰਨੀ।
ਹੂੰ
ਚਲੋ ਕੋਈ ਕੰਮ ਲੈਣਾ ਕਿਸੇ ਨੇ ਕਰ ਲੂ, ਖਾ ਲੂ, ਨਹੀਂ ਨਾ ਸਹੀ।
ਹੂੰ ਹੂੰ
ਨਵਾਂ ਨਹੀਂ
ਪੁਰਾਣੇ ਹੀ ਖਾਂਦੇ ਨੇ।
ਹੂੰ।
ਹਾਂਜੀ।
ਧੰਨਵਾਦ ਬਾਬਾ ਜੀ।
ਨਵੇਂ ਨਸ਼ੇ ਨਹੀਂ ਲੱਗ ਗਿਆ।
ਤਾਂ ਹੋਰ ਵੀ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਮ ਹੈ ਜੀ?
ਉਹ ਇੱਧਰ ਕਰ ਲਓ, ਬੋਲਿਆ ਘੱਟ ਜਾਂਦਾ ਥੋੜ੍ਹਾ।
ਮੈਂ ਨਾਮ ਦੱਸੋ ਜੀ। ਨਾ ਫਿਰ ਮੈਂ ਮਾੜਾ ਜਿਹਾ ਪੁੱਛੂੰਗਾ ਬਸ, ਨਾਮ ਦੱਸੋ।
ਨਿਹਾਲ ਸਿੰਘ ਹੈ ਜੀ।
ਪਾਰਟੀ ਦੱਸ ਦਿਓ ਕਿਹੜੀ ਪਸੰਦ ਹੈ।
ਆਪ ਹੈ ਜੀ।
ਆਪ ਜੀ। ਕਿਹੜਾ ਕੰਮ ਠੀਕ ਲੱਗਿਆ ਉਹਨਾਂ ਦਾ?
ਸਾਰੇ ਕੰਮ ਠੀਕ ਨੇ।
ਠੀਕ ਹੈ। ਉਮੀਦਵਾਰ ਜਿਹੜਾ ਮਰਜ਼ੀ ਖੜਾਉਂਦੇ, ਤੁਸੀਂ ਜਿਤਾਉਣਾ ਸੀ ਹੈਂ?
ਹਾਂ ਜੀ, ਹਾਂ ਜੀ।
ਠੀਕ ਹੈ। ਬਾਕੀਆਂ ਦਾ ਬਣੂਗਾ ਕੁਛ ਜਿਹੜੇ ਬਾਕੀ ਖੜੇ ਨੇ ਤੁਹਾਡੇ ਇੱਥੇ?
ਗਾਂਧੀ ਦਾ ਵੀ ਬਣ ਸਕਦਾ।
ਅੱਛਾ। ਤੁਸੀਂ ਫਿਰ ਤਾਂ ਉੱਧਰ ਉਹ congress 'ਚ ਨੇ।
ਨਹੀਂ ਨਹੀਂ, ਗਾਂਧੀ ਵੇਲੇ ਅਸੀਂ ਸਕੂਲ ਦੇ ਵਿੱਚ ਤੇ ਉਹਨੇ ਸਾਡੇ ਕਮਰੇ ਕੁਮਰੇ ਵਧੀਆ ਬਣਾਇਆ, ਮਤਲਬ ਸਭ ਕੰਮ ਕਰਦਾ।
ਹਾਂ, ਠੀਕ ਹੈ। ਹੂੰ। ਜਿਵੇਂ ਲੋਕ ਕਹਿੰਦੇ ਨੇ ਵੀ ਪਾਰਟੀਆਂ ਬਦਲ ਦਿੰਦੇ ਆ ਨਾ, ਉਹ ਪਹਿਲਾਂ ਆਮ ਆਦਮੀ ਪਾਰਟੀ 'ਚ ਸੀ, ਹੁਣ congress 'ਚ ਚਲੇ ਗਏ। ਮਹਾਰਾਣੀ ਪਹਿਲਾਂ congress 'ਚ ਸੀ, ਹੁਣ ਆਪ bjp 'ਚ।
ਉਹ ਪਾਰਟੀਆਂ ਗੱਲ ਆ, ਬੰਦੇ ਦੀ ਉਹ ਆ, ਬੰਦੇ ਦੀ ਸੋਚ ਹੋਣੀ ਚਾਹੀਦੀ ਆ।
ਅੱਛਾ, ਮਤਲਬ ਤੁਸੀਂ ਪਾਰਟੀ ਨਹੀਂ, ਤੁਸੀਂ ਕੈਂਡੀਡੇਟ ਦੇਖ ਰਹੇ ਹੋ।
ਹਾਂ, ਆਪਾਂ ਕੈਂਡੀਡੇਟ।
ਠੀਕ ਹੈ, ਧੰਨਵਾਦ। ਬਾਬਾ ਜੀ, ਕੀ ਨਾਮ ਹੈ ਜੀ?
ਜੀਤ ਸਿੰਘ।
ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗੀ ਹੈ ਜਾਂ ਫਿਰ ਕੈਂਡੀਡੇਟ ਦੇਖ ਕੇ ਵੋਟ ਪਾਉਂਗੇ? ਤੁਹਾਡੇ ਸਾਰੇ ਅਨਾਉਂਸ ਹੋ ਚੁੱਕੇ ਨੇ ਉਰੇ।
ਸਾਨੂੰ ਤਾਂ ਹੁਣ ਆਮ ਪਾਰਟੀ ਵਧੀਆ ਲੱਗਦੀ ਜਾਂ ਕੰਮ ਵਧੀਆ ਕਰਦੀ ਹੈ।
ਅੱਛਾ।
ਹਾਂ, ਤੂੰ ਇੰਨੇ ਕੰਮ ਵਧੀਆ ਕਰੇ ਦੇ ਲਾ, ਪੁਲਿਸ ਲੁੱਟ ਲੁੱਟ ਖਾਈ ਜਾਂਦੀ ਸੀ ਸ਼ਹਿਰ ਜਾਂਦੇ ਨੇ, ਬੁੜੇ ਬੰਦਾ ਉਹਨੂੰ ਢਾਹ ਲੈਂਦੀ ਸੀ ਪੁਲਿਸ, ਕਹਿੰਦੇ ਕੋਈ ਦਿਖਾ ਲਾਇਸੈਂਸ।
ਅੱਛਾ।
ਕੋਈ ਘੇਰਦਾ ਹੁਣ?
ਹੁਣ ਘੇਰਦਾ ਵੀ ਨਹੀਂ ਕੋਈ।
ਘੇਰਦਾ ਜਮੇ ਨਾਕਾ ਖਤਮੇ ਹੋ ਗਿਆ, ਕੋਈ ਹੱਥ ਹੀ ਨਹੀਂ ਦਿੰਦਾ।
ਹੁਣ ਨਾਕੇ ਨਹੀਂ ਆਏ? ਠੀਕ ਹੈ। ਪਹਿਲਾਂ ਕਿੰਨੇ ਕੁ ਨਾਕੇ ਲੱਗਦੇ ਸੀਗੇ?
ਪਹਿਲਾਂ ਥਾਂ ਥਾਂ ਨਾਕੇ ਹੱਦੇ ਚੱਕਦੀ ਪਹਿਲਾਂ ਪਟਿਆਲੇ 'ਚ ਤਾਂ।
ਜੇ ਕਾਗਜ਼ ਵੀ ਸਹੀ ਹੁੰਦੇ।
ਜੇ ਕਾਗਜ਼ ਵੀ ਸਹੀ ਹੁੰਦੇ ਤੇ ਨਾ ਤਾਂ ਵੀ ਕਹਿੰਦੇ ਆ ਪ੍ਰਦੂਸ਼ਣ ਦਿਖਾ, ਆ ਪ੍ਰਦੂਸ਼ਣ ਤੇਰਾ ਆਹ ਤੇ ਆਹ ਤੇਰੀ ਲਾਈਟ ਨਹੀਂ ਮੱਚਦੀ, ਅਜੇ ਆਉਂਦੇ ਜ਼ਰੂਰ ਤੇ ਆ ਪੜਾਕੇ ਮਾਰ ਗਿਆ ਮੋਟਰਸਾਈਕਲ ਤੇਰਾ ਲੈ। ਸਾਨੂੰ ਮੁੰਡਾ ਜਾਂਦੇ ਸੀ ਨਾ ਪੜਾਕਾ ਮਾਰਿਆ ਨੂੰ ਕਹਿੰਦਾ ਪੜਾਕਾ ਮਾਰ ਗਿਆ।
ਅੱਛਾ, ਵੀ ਕਹਿੰਦੇ ਬਾਪੂ ਵੀ ਪਟਾਕੇ ਮਾਰਦੇ ਨੇ।
ਆਹ ਮੁੰਡਾ ਨਾਲ ਕਹਿੰਦਾ ਪੜਾਕੇ ਮਰਾਉਂਦਾ ਮੁੰਡਾ।
ਅੱਛਾ, ਠੀਕ ਹੈ।
ਹਾਂ।
ਨਹੀਂ, ਜਿਹੜੇ ਪਿੱਛੇ ਸੀਗੇ ਮਤਲਬ akalidal congress, ਉਹਨਾਂ ਨੂੰ ਮੋਹ ਭੰਗ ਕਾਹਤੋਂ ਹੋ ਗਿਆ ਫਿਰ?
ਅਕਾਲੀ ਨੇ ਪਹਿਲਾਂ ਬਾਦਲ ਮੌਕੇ ਦਾ ਕਰੀ ਹੈ ਕੰਮ ਵਧੀਆ ਜੱਟਾਂ ਦੇ।
ਹੂੰ
ਆ ਗੈਲੋਂ ਅਗਲਾ ਬੱਤੇ ਛਾਪ ਕਰਤਾ ਇਹਨਾਂ ਨੇ।
ਹੂੰ
ਜਦ ਬਾਦਲ ਰਿਹਾ ਉਹਨੇ ਕੰਮ ਵਧੀਆ ਕਰਦਾ ਰਿਹਾ।
ਹੂੰ।
ਗੈਲੋਂ ਅਗਲਾ ਫਿਰ ਪਤਾ ਨਹੀਂ ਕੀ ਬਣ ਗਿਆ ਨਾ ਚ ਆਹ ਲੁੱਟਣ ਵਾਲੇ ਕੁੱਟਣ ਵਾਲੇ ਕੰਮ ਕਰ ਲਿਆ ਇਹਨਾਂ ਨੇ।
ਅੱਛਾ, ਮਤਲਬ ਉਹ ਤਾਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਹੈ, ਕਹਿੰਦੇ ਵੀ ਭਗਵੰਤ ਮਾਨ ਦੇ ਖਤਰੇ 'ਚ ਪਾਇਆ ਪੰਜਾਬ ਤਾਂ।
ਇਹ ਤਾਂ ਉਹਨੂੰ ਪਤਾ ਵੀ ਪਹਿਲਾਂ ਖਤਰੇ 'ਤੇ ਚੱਲੋ ਤਾਂ ਹੀ ਉਹਨੂੰ ਕਹਿਣ ਲੱਗੇ। ਜੇ ਪਹਿਲਾਂ ਖਤਰੇ 'ਤੇ ਚੱਲਦਾ ਸੀ ਤਾਂ ਹੀ ਕਹਿਣ ਲੱਗ ਵੀ ਖਤਰੇ 'ਤੇ ਚੱਲਦਾ ਹੀ ਆ, ਹੁਣ ਆਪਾਂ ਕਹਿ ਦੋ ਪਹਿਲਾਂ ਵੀ ਚੱਲ ਰਿਹਾ ਖਤਰੇ 'ਚ ਤਾਂ ਨਵਾਂ ਨਹੀਂ ਚੱਲਿਆ।
ਹੂੰ। ਅੱਛਾ ਜੀ,
ਜੇ ਹੁਣ ਪੈਸੇ ਚੜੇ ਨੇ ਪਹਿਲਾਂ ਹੀ ਚੜਾਏ ਹੋਏ ਨੇ ਮਾੜੇ ਮੋਟੇ ਤਾਂ ਹੀ ਚੜੇ ਨੇ ਸਿਰ।
ਠੀਕ ਹੈ। ਅਗਰ ਕਰਜ਼ਾ ਮਤਲਬ ਪਹਿਲਾਂ ਤਾਂ ਚੜਿਆ ਹੋਇਆ ਹੈ।
ਉਹ ਚੜਿਆ ਹੋਇਆ ਪਹਿਲਾਂ ਤਾਂ ਕਰਜ਼ਾ ਆਪਾਂ ਨੂੰ ਪਤਾ ਹੀ ਨਹੀਂ, ਤੁਹਾਨੂੰ ਵੀ ਪਤਾ ਹੀ ਆ।
ਹਾਂ, ਚੜਿਆ ਹੋਇਆ ਜੀ ਬਿਲਕੁਲ।
ਫੇਰ ਹੁਣ ਇਹਨਾਂ ਨੂੰ ਮਾੜਾ ਮੋਟਾ ਲੈਣੇ ਪਊ ਤਾਂ ਹੀ ਕੰਮ ਚੱਲੂ।
ਹੂੰ। ਹੋਰ ਕੋਈ ਹੱਲ ਜੀ?
ਹੱਲ ਤਾਂ ਇਹੀ ਆ, ਬੰਦਾ ਦੇ ਕੇ ਵੋਟ ਪਾਈ ਜਾਣਗੇ ਸਭ, ਕਿਹੜਾ ਕੰਮ ਦੇਖੂਗਾ ਉਹ ਵੋਟ ਪਾ ਦਿਆ ਕਰੂ ਭਾਈ, ਦੂਏ ਠੇਠ ਵਜਾਈ ਜਾਣਗੇ।
ਕਈ ਵਾਰ ਨਾ ਲੋਕ ਪਾਰਟੀ ਵੀ ਦੇਖਦੇ ਨੇ, ਪਰ ਤੁਸੀਂ ਹੁਣ ਕੈਂਡੀਡੇਟ ਦੀ ਗੱਲ ਕਰਿਓ, ਪਾਰਟੀ ਵੀ ਦੇਖੋ।
ਪਾਰਟੀ ਸੀ ਪਹਿਲਾਂ akalidal ਦੇ ਜਿਹੜਾ ਕੱਟਣ ਬੁੜਿਆਂ ਦੀਆਂ, ਜਿਹੜਾ ਕੱਟਦੇ ਰਹੇ ਨੇ ਬੁੱਢੇ ਸਾਡੇ ਬਾਦਲ ਨਾਲ
ਹੂੰ ਹੂੰ। ਤੁਸੀਂ ਵੀ ਨੀਲੀ ਦਸਤਾਰ ਸਜਾਈ ਹੈ, ਤੁਸੀਂ ਵੀ ਪਹਿਲਾਂ ਉੱਧਰ ਸੀਗੇ?
ਪਹਿਲਾਂ। ਹਾਂ, ਪਹਿਲਾਂ ਉੱਧਰ ਦੇ।
ਠੀਕ ਹੈ।
ਹਾਂ,
ਇਹ ਮਤਲਬ ਨਿਘਾਰ ਕਾਹਤੋਂ ਆ ਗਿਆ ਪਾਰਟੀ ਦੇ ਵਿੱਚ ਇੰਨਾ?
ਨਿਘਾਰ ਤਾਂ ਭਾਈ ਹੁਣ ਦੱਸ ਕੀ ਧੱਕਾ ਕਰਨ ਲੱਗੇ ਸਾਰੇ ਪਾਸੇ ਹੀ।
ਹੂੰ
ਜਾਂ ਸਿੱਖਾਂ ਨਾਲ ਸਿੱਖ ਨਾਲ ਧੱਕਾ ਕਰਨ ਲੱਗ ਜੇ ਸਿੱਖੇ, ਫਿਰ ਤਾਂ ਕੰਮ ਵਕਤ ਮਾੜਾ ਹੀ ਆਊ।
ਹੂੰ। ਨਹੀਂ, ਉਹ ਕਹਿੰਦੇ ਵੀ ਪੰਥ ਦੀ ਪਾਰਟੀ ਉਹ akalidal ਹੈ।
ਨਾ ਨਾ ਨਾ, ਉਹੀਓ ਕਹਿੰਦੇ ਉਹ ਤਾਂ ਬਾਦਲ ਦਾ akalidal ਨਾ, ਫਿਰ ਨਾ ਕਹਿ ਦਿਓ ਪੰਥ ਦਾ ਰਹਿ ਨਹੀਂ ਹੁਣ ਨਾ।
ਹੂੰ ਹੂੰ। ਲੋਕ ਜੁੜਨਗੇ ਨਾਲ? ਉਧਰ ਕਿੰਨੇ ਕਿੰਨੇ ਲੋਕ? ਐਨ ਕੇ ਸ਼ਰਮਾ ਨੂੰ ਖੜਾਇਆ, ਬਣੂਗਾ ਕੁਛ?
ਇਹ ਤਾਂ ਫਿਰ ਮੌਕੇ 'ਤੇ ਪਤਾ ਲੱਗੂ ਜਾਂ ਕੰਮ ਹੋਊਗਾ। ਹੁਣ ਆਪਾਂ ਪਿੱਛੇ ਕਹਿੰਦੇ ਤੇ ਆਮ ਪਾਰਟੀ ਕਣੀ ਸਾਡੇ ਬੰਦੇ 2.5 ਤੇ ਹੋਰ ਹੋਰ ਮੰਜੇ ਭਰੇ ਭਰੇ ਪਏ ਤੇ ਦੂਜੀਆਂ ਪਾਰਟੀਆਂ ਕਣੀ 50-50 ਬੰਦੇ ਖੜੇ ਬੂਥਾਂ ਤੇ, ਜਾਂ ਦੇਖਿਆ ਵੋਟ ਨਹੀਂ ਪਈ, ਆਮ ਜਿੱਤ ਗਈ ਸਾਰੇ।
ਹਾਂ। ਠੀਕ। ਹੂੰ ਹੂੰ। ਉਹ ਕਹਿੰਦੇ ਪਹਿਲਾਂ ਹਵਾ ਸੀਗੀ ਉਧਰ ਨੂੰ ਵੀ, ਹੁਣ ਹਵਾ ਨਹੀਂ ਹੈਗੀ।
ਇਹ ਤਾਂ ਹੁਣ ਆਪਾਂ ਮੌਕੇ 'ਤੇ ਪਤਾ ਲੱਗੂ ਭਾਈ, ਹੁਣ ਆਪਾਂ ਕੀ।
ਠੀਕ ਹੈ। ਅੱਛਾ, ਸਿਮਰਨਜੀਤ ਮਾਨ ਦਾ ਵੀ ਇੱਥੋਂ ਖੜੇ ਨੇ ਉਮੀਦਵਾਰ ਹੈ ਨਾ, ਪ੍ਰੋਫੈਸਰ ਮਹਿੰਦਰਪਾਲ ਸਿੰਘ, ਤੇ ਉਹ ਸਿਮਰਨਜੀਤ ਮਾਨ ਸੰਗਰੂਰ ਤੋਂ ਖੜੇ ਨੇ। ਪਹਿਲਾਂ ਤਾਂ ਜਿੱਤ ਗਏ, ਤੁਹਾਨੂੰ ਪਤਾ ਜਿਮਨੀ ਚੋਣ, ਐਤਕੀ ਉਹਨਾਂ ਦੀ ਪਾਰਟੀ ਦਾ ਬਣੂਗਾ ਕੁਛ?
ਹਾਂ ਹਾਂ, ਇਹ ਤਾਂ ਭਾਈ ਉਹਦਾ ਪਾਰਟੀਆਂ ਬੋਲੀਓ ਪਾਰਟੀਆਂ ਵਿਚਾਰੀ ਕੀ ਬਣੂ ਇਹਦਾ ਇੰਨਾ
ਹੂੰ। ਮਤਲਬ ਉਹ ਪਿੱਛੇ ਨੂੰ ਕਾਹਤੋਂ ਗਏ ਸਿਮਰਨਜੀਤ ਮਾਨ, ਇੰਨਾ ਕੀ ਕਾਰਨ ਲੱਗਦਾ? ਉਹ ਤਾਂ ਸਿੱਖਾਂ ਦੀ ਗੱਲ ਕਰਦੇ ਨੇ।
ਕਰਦੇ ਸਿੱਖਾਂ ਦੀ ਗੱਲ ਨੇ, ਪਰ ਪਹਿਲਾਂ ਤੋਂ ਹੀ ਅੜਬ ਰਿਹਾ, ਅੜਬਾਈ ਕਰੀ ਗਿਆ।
ਅੱਛਾ,
ਹਾਂ, ਸਿੱਖ, ਹਾਂ।
ਠੀਕ ਹੈ। ਉਂਝ ਮਤਲਬ ਸਟੈਂਡ ਪੱਕਾ ਉਹਨਾਂ ਦਾ?
ਸਟੈਂਡ ਪੱਕਾ।
ਅੱਛਾ, ਪਰ ਜਿੱਦ ਵੀ ਪੱਕੀ ਹੈ ਨਾ।
ਹਾਂ, ਸਟੈਂਡ ਤਾਂ ਪੱਕਾ ਰਿਹਾ, ਜਿੱਦ ਪੱਕੀ ਰਹੀ।
ਹਾਂ, ਉਹਦੇ ਕਰਕੇ। ਠੀਕ ਹੈ। ਭਗਵੰਤ ਮਾਨ ਨੂੰ ਫਿਰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ 2 ਸਾਲਾਂ ਦਾ ਜ਼ਿਕਰ ਕੀਤਾ ਵੀ ਕੰਮ ਠੀਕ ਕਰ ਰਹੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗੱਲਾਂ ਕਹਿ ਰਹੇ ਨੇ ਵੀ ਜਿਵੇਂ ਔਰਤਾਂ ਨੂੰ 1000 ਰੁਪਈਆ, ਤੁਹਾਨੂੰ ਲੱਗਦਾ ਵੀ ਆਉਣ ਵਾਲੇ 3 ਸਾਲਾਂ ਦੇ ਵਿੱਚ ਵੀ ਹੋਊਗਾ?
ਜੇ ਨਹੀਂ ਤਾਂ ਫਿਰ ਬੱਤਾ ਸਾਹਿਬ ਹੋ ਜੂ ਇਹਨਾਂ ਦਾ ਤਾਂ ਕੀ ਆ, ਫਿਰ ਇਹ ਹਾਰ ਜਾਣਗੇ ਭਾਈ।
ਹੂੰ
ਹੁਣ ਜੇ ਲੋਕ ਜਾਣਦੇ ਨੇ ਨਾ ਸਭ, ਜਿਹੜਾ ਕੋਈ ਸਹੀ ਚੱਲੂਗਾ ਉਹਨੂੰ ਵੋਟ ਪੈ ਜਾਂਦੀ ਆ, ਜਿਹੜਾ ਨਹੀਂ ਚੱਲੂ ਖਤਮ ਹੋ ਜੂ।
ਹੂੰ ਉੱਪਰ ਕੌਣ ਠੀਕ ਲੱਗਿਆ, ਮਨਮੋਹਨ ਸਿੰਘ ਕਿ ਨਰਿੰਦਰ ਮੋਦੀ?
ਮਨਮੋਹਨ ਸਿੰਘ ਤਾਂ ਠੀਕ ਸੀ ਪਹਿਲਾਂ, ਮੋਦੀ ਦਾ ਕੰਮ ਖਰਾਬ ਕਰਤਾ ਜੀ ਜਮੇ ਜੱਟਾਂ ਦਾ, ਜੱਟ ਤਾਂ ਮਾਰਤੇ ਦੇ 3 1.5 ਸਾਲ,
ਉਹ ਰੇਲਵੇ ਟਰੈਕ 'ਤੇ ਵੀ ਬੈਠੇ ਨੇ ਕਿਸਾਨ।
ਫੇਰ ਬੈਠੇ ਨੇ ਧੱਕਾ ਧੱਕਾ ਕਰ।
ਹੂੰ ਬਣੂਗਾ ਕੁਛ ਜੀ ਕਿਸਾਨਾਂ ਦਾ?
ਨਹੀਂ ਬਣੂਗਾ, ਰੱਬ ਬਣਾ ਦੂ, ਰੱਬ ਜ਼ਿਮੀਂਦਾਰ ਦਾ ਰੱਬੇ ਬਣਾਉਂਦਾ, ਰੱਬ ਆਪੇ ਬਣਾ ਦੂ।
ਠੀਕ ਹੈ ਜੀ, ਧੰਨਵਾਦ। ਤਾਂ ਹੋਰ ਅੰਕਲ ਜੀ ਮੌਜੂਦ ਨੇ। ਕੀ ਨਾਮ ਅੰਕਲ ਜੀ?
ਦਲਜੀਤ ਸਿੰਘ ਹੈ ਜੀ।
ਅੰਕਲ ਜੀ, ਕਿਹੜੀ ਪਾਰਟੀ ਪਸੰਦ ਲੱਗੀ ਕਿ ਉਮੀਦਵਾਰ ਦੇਖ ਕੇ ਵੋਟ ਪਾਉਂਦੇ ਹੋ?
ਜੇ ਗਾਂਧੀ ਖੜ ਜਾ ਤਾਂ ਉਹਨੂੰ ਵੋਟ ਪਾਉਂਦੇ। ਹੁਣ ਉਹ ਪਾਰਟੀ 'ਚ ਖੜ ਗਿਆ, ਉਹਨੂੰ ਨਹੀਂ ਪਾਉਂਦੇ।
ਖੜੇ ਨੇ ਜੀ, congress 'ਚੋਂ ਖੜੇ ਨੇ।
ਹੁਣ ਪਾਵਾਂਗੇ ਆਪ ਵਾਲਿਆਂ ਨੂੰ।
ਅੱਛਾ, ਉਹ ਕੀ ਉਹ ਮਤਲਬ ਤੁਸੀਂ ਪਾਰਟੀ ਦੇ ਖਿਲਾਫ ਹੋ?
ਉਹਦੇ ਵੀ ਸਾਨੂੰ ਕੰਮ ਵਧੀਆ ਲੱਗਿਆ। ਹਾਂ, congress ਦੇ ਬਰਖਲਾਫ ਆ।
ਅੱਛਾ, ਫਿਰ ਉਹਨਾਂ ਨੇ ਮਤਲਬ ਗਲਤ ਕਰਿਆ congress 'ਚ ਜਾ ਕੇ?
ਹਾਂ, ਆਜ਼ਾਦ ਖੜਦਾ ਤਾਂ ਵੋਟ ਉਹਨੂੰ ਪਾਉਂਦਾ ਮੈਂ। ਮੈਂ ਪਹਿਲਾਂ ਵੀ ਉਰੇ ਵੀ ਹਰੇਕ ਨੂੰ ਕਹਿੰਦਾ ਸੀ ਵੀ ਜੇ ਆਜ਼ਾਦ ਖੜ ਗਿਆ ਵੋਟ ਗਾਂਧੀ ਨੂੰ ਪਾਵਾਂਗੇ।
ਅੱਛਾ, ਪਹਿਲਾਂ ਤਾਂ ਜਿਵੇਂ ਮਤਲਬ ਲੜੇ ਸੀਗੇ ਉਹ ਹੈ ਨਾ, ਆਮ ਆਦਮੀ ਪਾਰਟੀ ਤੋਂ ਲੜੇ ਸੀ ਪਹਿਲਾਂ ਤਾਂ।
ਉਹ ਬਹੁਤ ਵਧੀਆ ਬੰਦਾ, ਹਾਂ, ਬਹੁਤ ਵਧੀਆ ਬੰਦਾ ਸੀ, ਬਹੁਤ ਵਧੀਆ ਕੰਮ ਕਰੇ ਨੇ ਉਹਨੇ ਵੀ।
ਅੱਛਾ।
ਹਾਂ, ਹੁਣ ਨਹੀਂ ਪਾਉਂਦੇ। ਪਿੱਛੇ ਉਹਨੂੰ ਸਾਰੀਆਂ ਵੋਟਾਂ ਦੋ ਵਾਰ ਉਹਨੂੰ ਹੀ ਪਾਈਆਂ ਨੇ। ਪਿਛਲੀ ਵਾਰ ਵੀ ਜਦ ਉਹ ਖੜ ਗਿਆ ਸੀ ਆਜ਼ਾਦ, ਜਦ ਵੀ ਅਸੀਂ ਪਾਈਆਂ ਨੇ ਗਾਂਧੀ ਨੂੰ ਵੋਟਾਂ ਪਾਈਆਂ।
ਹੂੰ ਹੂੰ ਨਹੀਂ, ਜਿਵੇਂ ਤੁਹਾਡੇ ਵੀ ਇੱਥੇ ਲੀਡਰ, ਜਿਵੇਂ ਤੁਸੀਂ ਵੀ ਦੱਸਿਆ, ਉਹਨਾਂ ਦਲ ਬਦਲੀ ਕਰਦੇ ਨੇ ਨਾ, ਕੋਈ ਇੱਧਰ ਚਲਾ ਗਿਆ, ਮਹਾਰਾਣੀ ਉੱਧਰ ਚਲੀ ਗਈ, ਇਹ ਫਿਰ ਮਤਲਬ ਉਹਨਾਂ ਦੇ ਉਮੀਦਵਾਰਾਂ ਦੀ ਆਪਣੀ ਪਹਿਚਾਣ ਰਹਿ ਗਈ ਕਿ ਪਾਰਟੀ ਦੇ ਨਾਮ ਤੇ ਵੋਟਾਂ ਪੈਣਗੀਆਂ?
ਹੁਣ ਨਹੀਂ ਪਾਉਂਦੇ। ਨਹੀਂ, ਉਮੀਦਵਾਰ ਦੇ ਵੀ ਨਾਂ 'ਤੇ ਵੀ ਵੋਟਾਂ ਪੈਂਦੀਆਂ ਨੇ। ਜੇ ਆਜ਼ਾਦ ਖੜਦਾ ਤੁਹਾਨੂੰ ਤਾਂ ਹੀ ਦੱਸਿਆ ਵੀ ਅਸੀਂ ਗਾਂਧੀ ਨੂੰ ਪਾਉਂਦੇ।
ਹਾਂ,
ਹੁਣ ਉਹ ਪਾਰਟੀ 'ਚ ਖੜ ਗਿਆ, ਹੁਣ ਨਹੀਂ ਪਾਉਂਦੇ।
ਹੁਣ ਕਿਹੜਾ ਠੀਕ ਲੱਗਦਾ ਵੀ ਮਤਲਬ ਇਹਨੂੰ ਐਮਪੀ ਬਣਾਉਣਾ ਚਾਹੀਦਾ ਪਟਿਆਲੇ ਤੋਂ?
ਹੁਣ ਤਾਂ ਮੈਂ ਤਾਂ ਤੁਹਾਨੂੰ ਸਹੀ ਗੱਲ ਦੱਸਾਂ, ਅਸੀਂ ਤਾਂ ਭਗਵੰਤ ਮਾਨ ਨੂੰ ਵੋਟ ਪਾ ਰਹੇ ਹਾਂ। ਆਪਾਂ ਡਾਕਟਰ ਦੇ ਕਦੇ ਗਏ ਵੀ ਨਹੀਂ, ਨਾ ਰੱਬ ਪਾਵੇ ਲੋੜ, ਅਸੀਂ ਉਹਦੇ ਨਾਂ ਨੂੰ ਪਾਉਂਦੇ ਹਾਂ ਬਸ।
ਅੱਛਾ ਅੱਛਾ,
ਹਾਂ, ਭਗਵੰਤ ਮਾਨ ਦੇ ਨਾਂ ਨੂੰ ਵੋਟਾਂ ਪਾਵਾਂਗੇ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਇੱਥੋਂ ਤੁਹਾਡੇ ਕਿਹਦਾ ਪ੍ਰਭਾਵ ਜ਼ਿਆਦਾ ਲੱਗ ਰਿਹਾ? ਤੁਸੀਂ ਵੀ ਪਿੰਡ ਗੱਲਬਾਤ ਕਰਦੇ ਹੋਣੇ ਹੋ, ਤੁਹਾਡੀ ਸੀਟ ਇੱਧਰ ਪਟਿਆਲਾ
ਵੀ ਸਾਨੂੰ ਤਾਂ ਜਿੱਧਰ ਬੰਦਾ ਹੁੰਦਾ ਉਹੀ ਲੱਗਦਾ ਹੁੰਦਾ ਵੀ ਉਹਨੂੰ ਉਹੀ ਜਿੱਤੂ। ਇਹ ਹੁਣ ਪਤਾ ਨਹੀਂ ਵੀ ਕਿਹੜਾ ਜਿੱਤ ਜਾਏ।
ਪੰਜਾਬ 'ਚ ਵੱਧ ਸੀਟਾਂ ਕੌਣ ਲੈ ਜੂ?
ਸਾਨੂੰ ਤਾਂ 13 ਹੀ 13 ਲੱਗਦੀਆਂ ਨੇ।
ਕੌਣ?
ਆਹ ਭਗਵੰਤ ਮਾਨ ਪੱਕੀਆਂ।
13। ਦੂਜੀਆਂ ਸਟੇਟਾਂ 'ਚ ਬਣੂ ਕੁਛ ਇਹਨਾਂ ਦਾ, congress ਜਿਵੇਂ ਗੱਠ ਜੋੜ ਇਹਨਾਂ ਦਾ?
ਭਾਈ ਹੁਣ ਪ੍ਰਭਾਵ ਹੈ, ਜਿਵੇਂ ਹੁਣ ਕਿਸੇ ਹੋ ਸਕਦਾ ਵੀ ਨਹੀਂ ਵੀ ਹੋ ਸਕਦਾ, ਹੋ ਵੀ ਸਕਦਾ, ਆਪਾਂ ਨੂੰ ਇਹਦੇ ਬਾਰੇ ਤਾਂ ਨਹੀਂ।
ਨਰਿੰਦਰ ਮੋਦੀ ਦੀ 10 ਕੁ ਸਾਲ ਦਾ ਕਾਰਗੁਜ਼ਾਰੀ ਠੀਕ ਲੱਗੀ ਹੈ, ਲੱਗਦਾ ਫਿਰ ਆਉਣਾ ਚਾਹੀਦਾ?
ਨਹੀਂ ਨਹੀਂ, ਸਾਡੇ ਤੇ ਗੋਲੀਆਂ ਚਲਾਈਆਂ ਨੇ ਇੱਥੇ ਬਾਰਡਰ ਤੇ।
ਹੂੰ
ਆ ਹੁਣ ਵੀ ਇਸ ਟਾਈਮ ਸਰੇਆਮ ਗੋਲੀਆਂ ਹੀ ਚਲਾਈਆਂ ਨੇ, ਕੋਈ ਕਾਨੂੰਨ ਨਹੀਂ ਹੈਗਾ। ਸਰੇਆਮ ਗੋਲੀਆਂ ਚਲਾਈਆਂ ਨੇ, ਉਹਨੂੰ ਵੋਟਾਂ ਕੌਣ ਪਾ ਦੂ? ਜਿਹੜਾ ਪਾਊਗਾ ਵਧੀਆ।
ਉਹਨਾਂ ਨੇ ਵੀ ਉਹ ਤਾਂ 400 ਤੋਂ ਉੱਪਰ ਕਹਿ ਰਹੇ ਨੇ ਸੀਟਾਂ।
ਨਾ ਜੀ ਨਾ ਨਾ, ਸਾਡੇ ਪੰਜਾਬ 'ਚ ਤਾਂ ਨਹੀਂ ਆਉਂਦੀਆਂ ਲੱਗਦੀਆਂ, ਫਿਰ ਹੋਰ ਕਿਤੇ ਆ ਜਾਣ। ਜਾਂ ਫਿਰ ਧੋਖਾਬਾਜ਼ੀ ਹੈ ਜਿਹੜੀ ਇਹ ਵੋਟਾਂ ਵਾਲੀ, ਜਾਲੀ ਵਾਲੀ, ਜਿਵੇਂ ਚੰਡੀਗੜ੍ਹ ਹੋਇਆ 20 ਚੋਂ 8 ਵੋਟਾਂ ਹੀ ਗੜਬੜ ਕਰਕੇ ਤਾਂ ਉਹ ਹੋ ਸਕਦਾ।
ਕਈ ਪਿੰਡਾਂ 'ਚ bjp ਦਾ ਵਿਰੋਧ ਵੀ ਕੀਤਾ ਜਾ ਰਿਹਾ ਉਮੀਦਵਾਰਾਂ ਦਾ ਨਾ, ਤੁਹਾਡੇ ਇੱਥੇ ਠੀਕ ਠਾਕ ਹੈ, ਆਉਂਦੇ ਨੇ bjp ਵਾਲੇ?
ਸਾਡੇ ਤਾਂ ਕਦੇ ਹੱਲ ਤਾਂ ਕੋਈ ਆਇਆ ਨਹੀਂ।
ਅੱਗੇ ਆਉਣਗੇ ਜਿਵੇਂ?
ਦੇਖੋ, ਅਸੀਂ ਤਾਂ ਵਿਰੋਧ ਹਾਂ, ਆਪਾਂ ਤਾਂ ਬਰਖਲਾਫ ਹਾਂ ਉਹਦੇ।
ਹੂੰ ਹੂੰ ਇੱਕ ਇਹ ਵੀ ਦੱਸੋ, ਜਿਵੇਂ ਕੋਈ ਲੀਡਰ ਆਉਂਦਾ, ਤੁਸੀਂ ਜਿਵੇਂ ਕੋਈ ਸਮੱਸਿਆ ਤੁਹਾਡੀ, ਉਹਦੇ ਬਾਰੇ ਤੁਸੀਂ ਸਵਾਲ ਪੁੱਛਦੇ ਹੋ ਵੀ ਤੁਸੀਂ ਵੋਟਾਂ ਲੈਣ ਤਾਂ ਆ ਗਏ, ਵੀ ਸਾਡਾ ਮਸਲਾ ਵੀ ਹੱਲ ਕਰਾਓਗੇ?
ਪੁੱਛਦੇ ਨੇ ਭਾਈ, ਆਪਾਂ ਤਾਂ ਹੁਣ ਬੁੜੇ ਹੋ ਗਏ, ਆਪਾਂ ਤਾਂ ਕੀ ਪੁੱਛਣਾ ਹੁਣ, ਜਿਹੜੇ ਮੁੰਡੇ ਪੁੱਛਣਗੇ ਜਿਹੜੇ ਪੁੱਛਣਗੇ।
ਠੀਕ ਹੈ।
ਹਾਂ,
ਪੋਸਤ ਦੀ ਖੇਤੀ ਦਾ ਦੱਸੋ ਵੀ ਇਹ ਠੀਕ ਹੈ? ਜਿਵੇਂ ਪਹਿਲਾਂ navjotsidhu ਵੀ ਕਹਿੰਦਾ ਰਿਹਾ, ਉਹਦੀ ਪਤਨੀ ਵੀ ਕਹਿੰਦੇ ਰਹੇ ਨੇ, ਡਾਕਟਰ ਧਰਮਵੀਰ ਦੀ ਗਾਂਧੀ ਦੀ ਗੱਲ ਕਰੀਏ ਵੀ ਕਹਿੰਦੇ ਰਹੇ ਨੇ ਨਾ, ਇਹ ਠੀਕ ਹੈ, ਹੋਣੀ ਚਾਹੀਦੀ ਹੈ ਜਾਂ ਫਿਰ ਲੋਕ ਇੱਧਰ ਨੂੰ ਨਸ਼ੇ ਤੇ ਹੋ ਜਾਣਗੇ?
ਨਹੀਂ ਹੁੰਦੇ ਹੈਗੇ। ਜਿਹੜਾ ਬੰਦਾ ਖਾਂਦਾ ਵਿਚਾਰਾ ਕੰਮ ਵੀ ਕਰਦਾ, ਇਹ ਨਸ਼ਾ ਨਹੀਂ ਮਾੜਾ ਹੈਗਾ। ਜਿਹੜਾ ਨਸ਼ੇ ਦਾ ਦੂਏ ਮਾੜੇ ਨੇ, ਜਿਹੜੇ ਚਿੱਟੇ ਚੁੱਟੇ ਨੇ।
ਫਿਰ ਮਤਲਬ ਇੱਧਰ ਕਰ ਕਿਉਂ ਨਹੀਂ ਰਹੇ, ਤੁਹਾਨੂੰ ਕਾਰਨ ਕੀ ਲੱਗਦਾ? ਜਿਵੇਂ ਹੋਰ ਸਟੇਟਾਂ।
ਇਹ ਹੁਣ ਤੁਸੀਂ ਕਹੇ ਅਸੀਂ ਬਾਹਰ ਗਿਆ, ਉੱਥੇ ਕੋਈ ਵੀ ਨਹੀਂ ਖਾਂਦਾ, ਸਰੇਆਮ ਲਈ ਫਿਰਦੇ ਨਾਲੇ ਉੱਥੇ ਕੈਨੇਡਾ।
ਬਾਹਰ ਕਿੱਥੇ ਜੀ? ਠੀਕ ਹੈ।
ਹਾਂ, ਉੱਥੇ ਸਰੇਆਮ ਹੈ ਨਾਲੇ। ਤੁਸੀਂ ਆਹ ਚਿੱਟਾ ਚੁੱਟਾ ਨਾ ਕੋਈ ਜਿਹੜਾ ਖਾਂਦਾ ਉਹ ਕੋਈ ਖਾਂਦਾ ਐ ਨਹੀਂ ਹੈਗਾ, ਇਹ ਤਾਂ ਉਹਦੇ 'ਤੇ ਹੈ।
ਆਪਣੇ ਮਨ ਤੇ ਡਿਪੈਂਡ ਹੈ।
ਹਾਂ।
ਧੰਨਵਾਦ ਜੀ। ਬਜ਼ੁਰਗ ਹੋਰ ਬੈਠੇ ਨੇ। ਬਾਬਾ ਜੀ, ਕੀ ਨਾਮ ਹੈ ਜੀ?
ਵੀਰੇ ਮੈਨੂੰ ਨਹੀਂ ਪਤਾ ਨਾ ਆਪਾਂ।
ਨਾਮ ਤਾਂ ਦੱਸ ਦਿਓ ਜੀ।
ਨਾ ਜੀ ਨਾ, ਮੈਂ ਕੁਛ ਵੀ ਨਹੀਂ ਦੱਸਦਾ।
ਨਾ
ਮੈਂ ਜੀ ਕੁਛ ਵੀ ਨਹੀਂ ਦੱਸਦਾ, ਮੈਂ ਸਿੱਧੀ ਗੱਲ ਹੈ, ਮੈਂ ਹੀ ਦੱਸਦਾ ਹੈ ਕੁਛ ਵੀ ਦੱਸਦਾ ਮੈਂ, ਜਾਂ ਮੈਂ ਕਹੇ ਤਾਂ ਕੁਛ ਵੀ ਦੱਸਦਾ ਹੈ।
ਹੈ ਕੋਈ ਸਮੱਸਿਆ ਦੱਸ ਦਿਓ ਆਪਣੀ ਫਿਰ, ਹੋਰ ਕੁਛ ਨਾ ਦੱਸੋ, ਸਮੱਸਿਆ ਹੈ। ਪੈਨਸ਼ਨ ਪੁੰਸ਼ਨ ਲੱਗੀ ਹੋਈ ਹੈ? ਪੈਨਸ਼ਨ
ਪੈਨਸ਼ਨ ਦਾ ਲੱਗੀ ਹੋਈ ਹੈ, ਪੈਨਸ਼ਨ ਦਾ ਕੀ ਹੈ, ਇਹ ਤਾਂ ਆਹ 1500 ਆ, ਹੋਰ ਕੀ ਹੁਣ ਮੈਨੂੰ ਕੋਈ ਘੱਟ ਵੱਧ ਦੇਣਗੇ।
2500 ਕਹਿੰਦੇ ਸੀ ਕਰਾਂਗੇ, ਹੋ ਜੂਗੀ?
2500 ਦਾ ਜਿੱਦੇ ਦਊਗਾ ਉੱਤੇ ਖਬਰ ਕੀ ਕੁਛ ਹੋਊਗਾ, ਹਾਲੇ ਕੀ ਪਤਾ ਗੱਲਾਂ ਦੇ,
ਅੱਛਾ,
ਇਹਦਾ ਗੱਲਾਂ ਹੁੰਦੀਆਂ ਸ਼ਾਇਦ ਇਹਨਾਂ ਦੇ, ਇਹਦਾ ਕੀ ਹੁੰਦਾ।
ਮਤਲਬ ਇਹਦੇ ਨਾਲ ਗੱਲਬਾਤ ਬਣ ਜਾਂਦੀ ਹੈ ਕਿ ਗੁਜ਼ਾਰਾ ਮੁਸ਼ਕਲ ਹੈ? 1500।
ਉਹ ਤਾਂ ਹੋਈ ਹੋ ਜਾਂਦਾ ਵਾਧੂ ਇਹਨਾਂ ਦਾ, ਅਸੀਂ ਇਹਦਾ ਕੀ ਕਰਨਾ, ਇਹਦਾ ਮੱਥਾ ਟੇਕ ਦੇਣਾ ਇਹਦਾ ਗੁਰਦੁਆਰੇ।
ਠੀਕ। ਅੱਛਾ, ਜਿਹੜੇ ਪਿੱਛੇ ਰਹਿ ਕੇ ਗਏ ਨੇ ਉਹਨਾਂ ਨੇ ਕੰਮ ਕਾਰ ਵਧੀਆ ਕਰੇ ਕਿ ਹੁਣ ਵਧੀਆ?
ਸਭ ਵਧੀਆ ਕਰੇ ਜੀ, ਉਹਨੀਆਂ ਮੋਟਰਾਂ ਜਿੰਨੀਆਂ ਉਹ ਲਾ ਗਏ, ਨਾ ਕਿਸੇ ਤੋਂ ਲੱਗਣ ਨਾ ਕੋਈ ਲਾ ਸਕੇ, ਜਿੰਨੀਆਂ ਬਦਲ ਕੇ ਮੋਟਰਾਂ ਲਾ ਗਏ।
ਹਾਂ, ਅੱਛਾ।
ਇਹ ਕਹਦੇ ਵੀ ਕੋਈ ਹਾਂ ਨਹੀਂ ਲਾਈਆਂ,
ਇਹ ਕਨੈਕਸ਼ਨ ਕੈਪਟਨ ਨੇ ਬੰਦ ਕਰੇ ਸੀ ਹਨਾ?
ਇਹ ਇਹਦਾ ਇਹਨੇ ਵੀ ਬੰਦ ਨੇ, ਉਹਨੇ ਵੀ ਬੰਦ ਤੇ, ਇਹਦਾ ਦੋਨੇ ਬੰਦ ਕਰੇ ਨੇ ਇਹਨੇ।
ਅੱਛਾ, ਠੀਕ ਹੈ, ਮਤਲਬ
ਇਹ ਕਿਹੜਾ ਕੋਈ ਲਾਉਂਦਾ ਕਿਸੇ ਦੀ
ਠੀਕ ਹੈ। ਇਹ ਕਹਿੰਦੇ ਅਸੀਂ ਬਿਜਲੀ ਮਾਫ ਕਰਤੀ 600 ਯੂਨਿਟ
ਬਿਜਲੀ ਮਾਫ਼, ਉਹ ਤਾਂ ਪਹਿਲਾਂ ਦੀ ਆਉਂਦੇ, 22 ਸਾਲ ਹੋ ਗਏ ਬਿਜਲੀ ਮਾਫ ਹੁੰਦਾ।
ਘਰਾਂ ਵਾਲੀ ਜੀ, ਘਰਾਂ ਵਾਲੀ।
ਉਹ ਘਰਾਂ ਇਹਦਾ ਕੀ ਹੈ ਨਾ ਕਰਨ, ਇਹਦਾ ਸਾਨੂੰ ਕੀ ਹੈ, ਇਹਦਾ ਫਰਕ ਪੈਂਦਾ।
ਠੀਕ ਹੈ। ਤੁਸੀਂ ਮੰਨਦੇ ਹੋ ਵੀ ਫ੍ਰੀ ਵਾਲੀਆਂ ਸਹੂਲਤਾਂ ਨਹੀਂ ਹੋਣੀਆਂ ਚਾਹੀਦੀਆਂ?
ਨਹੀਂ ਹੋਣੀਆਂ ਚਾਹੀਦੀਆਂ, ਗਲਤ ਨੇ ਇਹ, ਇਹਦਾ ਰੱਦੀ ਰੇਸ ਬਣ ਗਿਆ ਮੁਫਤ ਵਾਲੀਆਂ ਚੀਜ਼ਾਂ ਨਾਲ ਤਾਂ।
ਹੂੰ। ਇਹ ਵੀ ਮੰਨਦੇ ਹੋ ਵੀ ਜਿਵੇਂ ਆਟਾ ਦਾਲ ਜਾਂ ਹੋਰ ਮਿਲ ਰਹੀਆਂ ਨੇ ਵੀ ਲੋਕ ਕੰਮ ਤੇ ਨਹੀਂ ਜਾਂਦੇ, ਕੰਮ ਨਹੀਂ ਕਰਦੇ?
ਇਹ ਤਾਂ ਧਰਤੀ ਬਾਲਣ ਵਾਲੀਆਂ ਨੇ, ਹੋਰ ਕੀ ਨੇ, ਠੀਕ ਹੈ ਕਿ ਨਹੀਂ?
ਹੂੰ। ਮਤਲਬ ਲੋਕ ਕੰਮ ਨਹੀਂ ਕਰਦੇ ਜੀ।
ਉਹ ਲੋਕ ਕੰਮ ਕਰਨ ਨੂੰ ਹਟ ਕੇ ਕਹਿੰਦੇ ਵੀ ਕਣਕ ਤਾਂ ਸਾਡੇ ਖਾਣ ਜੋਗੀ ਆਏ ਜਾਣੀ ਹੈ, ਕੰਮ ਕਰਨ ਤੋਂ ਹਟ ਕੇ, ਤੇ ਰੱਦੀ ਚੀਜ਼ ਹੈ।
ਹੂੰ। ਅੱਛਾ, ਇਹ ਮਤਲਬ ਲੋਕ ਵੀ ਚਾਹੁੰਦੇ ਨੇ ਵੀ ਸਾਨੂੰ ਮਿਲਣ ਫਰੀ ਵਾਲੀਆਂ ਕਿ ਲੀਡਰ ਆਪਣੇ ਕੋਲੋਂ ਦਿੰਦੇ ਨੇ?
ਚਾਹੁੰਦਾ ਜਿਹਨਾਂ ਨੂੰ ਮਿਲਦੀਆਂ ਵਧੀਆ, ਉਹ ਤਾਂ ਚਾਹੂਗੇ, ਉਹ ਅਗਲਾ ਉਹ ਮੁੱਲ ਲਊਗਾ।
ਠੀਕ ਹੈ।
ਹਾਂ, ਜਿਹਨੂੰ ਮੁਫਤ ਮਿਲਦੀ ਆ ਉਹ ਕਦੇ ਕਹਿੰਦਾ ਮੈਨੂੰ ਨਾ ਮਿਲੇ।
ਅੱਛਾ, ਪੋਸਤ ਦਾ ਵੀ ਦੱਸ ਦਿਓ, ਇਹ ਠੀਕ ਹੈ ਜੀ ਇਹਦੀ ਖੇਤੀ?
ਇਹਦਾ ਕੀ ਹੈ, ਇਹ ਤਾਂ ਹੁਣ ਵੀ ਇਹਨਾਂ ਨੂੰ ਪਤਾ ਹੋਊ ਲੋਕਾਂ ਨੂੰ, ਆਪਾਂ ਨੂੰ ਤਾਂ ਕੀ ਪਤਾ, ਅਸੀਂ ਤਾਂ ਵੇਚਣ ਵਾਲੇ ਹਾਂ।
ਹਾਂਜੀ, ਚਲੋ ਠੀਕ ਹੈ। ਬਾਬਾ ਜੀ, ਕੀ ਨਾਮ ਹੈ ਜੀ?
ਬਸ ਆਪਾਂ ਨੂੰ ਨਹੀਂ ਇਹੋ ਜਿਹੇ ਕੰਮ ਦਾ ਹੋਰ ਨਾਮ ਤਾਂ ਬਲਜੀਤ ਸਿੰਘ ਹੈ।
ਮਨ ਦੀ ਰਾਏ ਤੁਸੀਂ ਵੀ ਦੱਸੋ ਨਾ ਵੀ ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਤਾਂ ਹੁਣ ਜਿਹੜੀ ਚੱਲਦੀ ਆ ਉਹੀ ਪਸੰਦ ਆ।
ਹਾਂ, ਫਿਰ ਆਹ ਗੱਲ ਪੁੱਛੀ ਹੈ।
ਹਾਂ।
ਤੇ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਪੰਜਾਬ ਚੋਂ 13 ਚੋਂ?
ਹੁਣ ਤਾਂ ਇਹਦਾ ਆਪਾਂ ਨੂੰ ਕੀ ਪਤਾ ਕਿੰਨੀਆਂ ਕੁ ਲਿਜਾਣਗੇ, ਜਿੰਨੀਆਂ ਕੁ ਲਿਜਾਣਗੇ ਉਹ ਤਾਂ ਲਿਜਾਣਗੇ।
ਮਤਲਬ ਇਹ ਗੱਲ ਤੋਂ ਠੀਕ ਹੈ, ਜਿਹੜੇ ਪਿੱਛੇ ਸੀਗੇ ਤੁਸੀਂ ਸਾਰਿਆਂ ਨੂੰ ਦੇਖਿਆ ਨਾ, ਤੇ ਉਹਨਾਂ 'ਚੋਂ ਪਸੰਦ ਨਹੀਂ ਆਇਆ ਕੋਈ?
ਨਹੀਂ, ਪਹਿਲਾਂ ਪਸੰਦ ਤੇ ਜਿਹੜਿਆਂ ਨੂੰ ਪਾਉਂਦੇ ਤੇ।
ਅੱਛਾ, ਕਿਹਨੂੰ ਪਾਉਂਦੇ ਸੀ? akalidal ਨੂੰ?
akalidal.
ਅੱਛਾ, ਤੇ ਫਿਰ ਪੰਥ ਤੋਂ ਪਿੱਛੇ ਕਾਹਤੋਂ ਹੋ ਗਏ, ਮੂੰਹ ਕਾਹਤੋਂ ਮੋੜ ਲਿਆ?
ਹੁਣ ਉਹ ਦੂਏ ਲੋਟ ਹੋ ਗਿਆ ਨਾ, ਬੜਾ ਬਦਲਤੀ ਉਹਦਾ ਪਹਿਲਾਂ ਨਾ।
ਅੱਛਾ, ਉਹਨਾਂ ਨੇ ਕੰਮ ਠੀਕ ਕਰੇ ਨੇ ਪ੍ਰਕਾਸ਼ ਬਾਦਲ ਨੇ?
ਠੀਕ ਕਰਿਆ।
ਠੀਕ ਹੈ। ਤੁਹਾਡੇ ਇੱਧਰੋਂ ਟੌੜਾ ਸਾਹਿਬ ਵੀ ਸੀਗੇ, sgpc ਪ੍ਰਧਾਨ ਕਾਫੀ ਸਾਰੇ ਰਹੇ ਨੇ, ਉਹ ਵੀ ਠੀਕ ਸੀਗੇ?
ਉਹ ਵੀ ਠੀਕ ਤੇ।
ਹੁਣ ਮਤਲਬ ਉਹ ਦੁਬਾਰਾ ਇਕੱਠੇ ਕਰ ਰਹੇ ਨੇ, ਕਹਿੰਦੇ ਵੀ ਸਾਰੇ ਨਾਲ ਜੁੜੋ ਜਿਹੜੇ ਪਹਿਲਾਂ akalidal ਨਾਲ ਜੁੜੇ ਹੋਏ ਸੀਗੇ। ਤੁਹਾਡੇ ਪੰਜਾਬ 'ਚੋਂ ਯਾਤਰਾ ਨੂੰ ਇੱਧਰ ਕਿੰਨਾ ਕੁ ਹੰਗਾਰਾ ਮਿਲਿਆ?
ਆਪਾਂ ਨੂੰ ਇਹਦਾ ਪਤਾ ਹੀ ਨਹੀਂ ਕੋਈ ਹੰਗਾਰੇ ਹੰਗੂਰੇ ਦਾ।
ਅੱਛਾ,
ਹਾਂ,
ਪਰ ਤੁਸੀਂ ਹੁਣ ਮੂੰਹ ਮੋੜ ਲਿਆ ਉੱਧਰੋਂ ਹੈ। ਠੀਕ ਹੈ, ਧੰਨਵਾਦ ਜੀ।
ਹਾਂ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ ਕਿ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਪਸੰਦ ਹੈ। ਕੁਝ ਸਵਾਲ ਵੀ ਚੁੱਕੇ ਗਏ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Patiala.